ਵਾਰਡ ਨੰਬਰ ਤੀਹ ਭਾਰਤੀ ਜਨਤਾ ਪਾਰਟੀ ਸਾਡੀ ਬਹੁਤ ਹੀ ਸਤਿਕਾਰਯੋਗ ਪੰਜਾਬ ਔਰ ਕੇਂਦਰੀ ਸੰਗਠਨ ਦੀ ਹਾਈ ਕਮਾਂਡ ਔਰ ਜ਼ਿਲ੍ਹਾ ਪ੍ਰਧਾਨ ਔਰ ਵਿਸ਼ੇਸ਼ ਕਰਕੇ ਸਾਡੇ ਗੁਰਦੇਵ ਸ਼ਰਮਾ ਦੇਬੀ ਜੀ, ਵਿਜੇ ਸਾਂਪਲਾ ਜੀ ਔਰ ਜ਼ਿਲ੍ਹਾ ਪ੍ਰਧਾਨ ਧੀਮਾਨ ਸਾਹਿਬ ਰਵਨੀਤ ਬਿੱਟੂ ਜੀ ਔਰ ਪੂਰੀ ਹਾਈ ਕਮਾਂਡ ਦਾ, ਲੁਧਿਆਣਾ ਪੰਜਾਬ ਦੀ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਵਾਰਡ ਨੰਬਰ ਤੀਹ ਦੇ ਵਿੱਚੋਂ ਮੇਰੇ 'ਤੇ ਭਰੋਸਾ ਜਤਾਇਆ ਔਰ ਮੇਰਾ ਉਹਨਾਂ ਦੇ ਨਾਲ ਇਹ ਨਿਸ਼ਠਾ ਦੇ ਨਾਲ, ਇੱਕ ਇਮਾਨਦਾਰੀ ਦੇ ਨਾਲ ਵਾਅਦਾ ਵਾ ਕਿ ਉਸ ਵਾਰਡ ਦੇ ਵਿੱਚ ਜਿੱਤ ਯਕੀਨੀ ਬਣਾ ਕੇ ਕਮਲ ਦਾ ਫੁੱਲ ਖਿਲਾਵਾਂਗਾ। ਔਰ ਜਿੱਦਾਂ ਮੈਂ ਸ਼ਹਿਰ ਦੇ ਆਪਣੇ ਪਾਰਟੀ ਵੱਲੋਂ, ਆਪਣੀ ਐਨ ਜੀ ਓ ਵੱਲੋਂ ਅਲੱਗ-ਅਲੱਗ ਮੁੱਦਿਆਂ 'ਤੇ ਨਗਰ ਨਿਗਮ ਦੇ ਵਿੱਚ ਹਾਊਸ ਦੇ ਪਹਿਲਾਂ ਬਾਹਰ ਸੀਗੇ ਅਤੇ ਹੁਣ ਅਸੀਂ ਬੀਜੇਪੀ ਦੇ ਚੁਣਾਵ ਚਿੰਨ੍ਹ ਤੋਂ ਜਿੱਤ ਕੇ ਹਾਊਸ ਦੇ ਅੰਦਰ ਲੜਾਂਗੇ, ਜਿੱਤਾਂਗੇ ਔਰ ਉੱਥੇ ਆਪਣਾ ਮੇਅਰ ਵੀ ਬਣਾਵਾਂਗੇ। ਔਰ ਜਦੋਂ ਸ- ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣੂਗਾ, ਅਸੀਂ ਸ਼ਹਿਰ ਦਾ ਔਰ ਵਾਰਡ ਨੰਬਰ ਤੀਹ ਦਾ ਵਿਕਾਸ ਜਿਹੜਾ ਪਿਛਲੇ ਪੱਚੀ ਸਾਲਾਂ ਤੋਂ ਰੁਕਿਆ ਹੋਇਆ ਵਾ, ਉਹ ਪੂਰੀ ਤਨਦੇਹੀ ਦੇ ਨਾਲ ਨਗਰ ਨਿਗਮ 'ਚੋਂ ਜਿੰਨੇ ਵੀ ਫੰਡ ਆਉਣਗੇ, ਈਵਨ ਕਿ ਭਾ- ਭਾਰਤ ਸਰਕਾਰ ਦੀਆਂ ਜਿੰਨੀਆਂ ਵੀ ਸਕੀਮਾਂ ਹਨ, ਉਹ ਮੈਂ ਪੂਰਾ ਜ਼ੋਰ ਲਗਾ ਦਾਂਗਾ ਕਿ ਉਹ ਵਾਰਡ ਨੰਬਰ ਤੀਹ ਦੇ ਵਿੱਚ ਉਹ ਇ- ਇਨ ਬਿਨ ਲਾਗੂ ਹੋਣ, ਕਿਉਂਕਿ ਸੈਂਟਰ ਦੇ ਸਾਡੇ ਮਿਨਿਸਟਰ ਜਿਹੜੇ ਸਰਦਾਰ ਰਵਨੀਤ ਸਿੰਘ ਬਿੱਟੂ, ਉਹ ਸੰਬੰਧਿਤ ਲੁਧਿਆਣਾ ਹਨ। ਔਰ ਮੈਂ ਤੀਹ ਨੰਬਰ ਵਾਰਡ ਦੇ ਵੋਟਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਤੁਸੀਂ ਸਿਰਫ ਮੈਨੂੰ ਦਸ ਦਿਨ ਇਹ ਦੇਵੋ ਜਿਹੜੇ ਚੁਣਾਵੀ ਨੇ, ਔਰ ਮੈਂ ਪੰਜ ਸਾਲ ਨਹੀਂ, ਰਹਿੰਦੇ ਸਵਾਸਾਂ ਤੱਕ ਤੁਹਾਡੀ ਸੇਵਾ ਕਰਦਾ ਰਹੂੰਗਾ। ਧੰਨਵਾਦ।
ਗੱਲ ਇਹ ਹੈ ਜੀ, ਮੈਂ ਰਜੀਵ ਸ਼ਰਮਾ, ਮੰਡਲ ਪ੍ਰਧਾਨ, ਸ਼ਿਵਾਜੀ ਨਗਰ ਬੀਜੇਪੀ। ਵਾਰਡ ਨੰਬਰ ਤੀਹ ਤੋਂ ਵਿੱਕੀ ਸਹੋਤੇ ਨੂੰ ਜਿਹੜੀ ਟਿਕਟ ਦਿੱਤੀ ਹੈ, ਪਾਰਟੀ ਦਾ ਬਹੁਤ ਵਧੀਆ ਫੈਸਲਾ ਹੈ। ਇਹ ਵਾਰਡ ਦੇ ਵਿੱਚ ਅਸੀਂ ਇਕੱਲੀ ਪਾਰਟੀ ਹਾਂ ਜਿਨ੍ਹਾਂ ਦਾ ਬੂਥ ਲੈਵਲ ਤੱਕ ਨੈਟਵਰਕ ਹੈ। ਸਾਡੇ ਕਾਰਿਆਕਰਤਾ ਬੂਥ ਲੈਵਲ ਤੱਕ ਐਕਟਿਵ ਨੇ। ਸੋ ਵਿੱਕੀ ਸਹੋਤਾ ਇੱਕ ਜੁਝਾਰੂ ਨੇਤਾ ਹੈ ਸਾਡਾ ਬੀਜੇਪੀ ਦਾ। ਇਹਦੇ ਆਉਣ ਨਾਲ ਪਾਰਟੀ ਹੰਡਰਡ ਪਰਸੈਂਟ ਜਿੱਤੂਗੀ ਤੇ ਮੈਨੂੰ ਆਸ ਹੈ ਵਿੱਕੀ ਵੀ ਜਿੱਤਣ ਤੋਂ ਬਾਅਦ ਇੱਕ ਦਿਨ ਵੀ, ਇੱਕ ਮਿੰਟ ਵੀ ਆਰਾਮ ਨਾਲ ਨਹੀਂ ਬੈਠੂਗਾ। ਵਾਰਡ ਦੇ ਵਿਕਾਸ ਲਈ ਤਨਦੇਹੀ ਨਾਲ ਦਿਨ ਰਾਤ ਇੱਕ ਕਰਕੇ ਸਾਡੇ ਵਾਰਡ ਨੂੰ ਸਵਰਗ ਦਾ ਨਜ਼ਾਰਾ ਦਿਲਾਏਗਾ। ਬਹੁਤ ਬਹੁਤ ਧੰਨਵਾਦ।